ਕੌਣ ਹੈ Zafar Supari?
ਬੰਦੇ ਮੇਰੇ ਨਾਲ Zafar Supari ਹੁਣਾ ਦੇ, ਐਜ਼ ਪੈਟ ਵਾਲੇ ਘਰਾਂ ਵਿੱਚ ਸ਼ੇਰ ਜਿਨ੍ਹਾਂ ਦੇ।
ਕਿਵੇਂ ਇੱਕ ਗਰੀਬ ਘਰ ਦਾ ਮੁੰਡਾ ਬਣਿਆ ਪਾਕਿਸਤਾਨ ਦਾ ਸਭ ਤੋਂ ਵੱਡਾ ਡੌਨ?
Zafar Supari.
Zafar Supari.
Supari को पुलिस ने थाने में बंद कर दिया है।
ਕੀ ਸੱਚਮੁੱਚ Zafar Supari ਕੋਲ ਇੰਨਾ ਪੈਸਾ ਹੈ ਕਿ ਜੇ ਉਹ ਚਾਹੇ ਤਾਂ ਸਾਰੇ ਪਾਕਿਸਤਾਨ ਦਾ ਕਰਜ਼ਾ ਚੁਕਾ ਸਕਦਾ? ਕੁਝ ਦਿਨ ਪਹਿਲਾਂ ਅੰਬਾਨੀ ਦੇ ਘਰ ਹੋਏ ਵਿਆਹ ਦੀਆਂ ਅਸੀਂ ਬਹੁਤ ਖਬਰਾਂ ਸੁਣੀਆਂ ਕਿ ਕਿਵੇਂ ਉਹਨਾਂ ਦਾ ਵਿਆਹ ਲਗਾਤਾਰ ਤਿੰਨ ਦਿਨ ਚੱਲਿਆ ਅਤੇ ਕਰੋੜਾਂ ਰੁਪਏ ਉਡਾਏ ਗਏ। ਪਰ ਜਦੋਂ Zafar Supari ਨੇ ਆਪਣੇ ਭਰਾ ਦਾ ਵਿਆਹ ਕੀਤਾ ਸੀ ਤਾਂ ਉਹ ਪੂਰੇ ਪੈਂਤੀ ਦਿਨ ਚੱਲਿਆ ਸੀ। ਹਾਂਜੀ, ਤੁਸੀਂ ਸਹੀ ਸੁਣਿਆ, ਪੂਰੇ ਪੈਂਤੀ ਦਿਨ। Zafar Supari ਉਰਫ ਜ਼ਾਫਰ ਖਾਨ ਦਾ ਜਨਮ ਪਾਕਿਸਤਾਨ ਦੇ ਰਾਵਲਪਿੰਡੀ ਸ਼ਹਿਰ ਵਿੱਚ ਹੋਇਆ। Zafar Supari ਬਚਪਨ ਵਿੱਚ ਫਿਲਮਾਂ ਦੇਖਣ ਦਾ ਬਹੁਤ ਸ਼ੌਕੀਨ ਸੀ ਅਤੇ ਫਿਲਮਾਂ ਵਿੱਚ ਦਿਖਾਏ ਗੁੰਡਿਆਂ ਦੀ ਚੜ੍ਹਾਈ ਅਤੇ ਪਾਵਰ ਬਚਪਨ ਵਿੱਚ ਹੀ ਉਸਦੇ ਦਿਮਾਗ ਵਿੱਚ ਬੈਠ ਗਈ, ਜਿਸ ਕਾਰਨ ਫਿਲਮਾਂ ਦੇ ਪ੍ਰਭਾਵ ਹੇਠ ਆ ਉਸਨੇ ਬਚਪਨ ਤੋਂ ਹੀ ਇੱਕ ਡੌਨ ਬਣਨ ਦਾ ਸੁਪਨਾ ਦੇਖ ਲਿਆ ਅਤੇ ਇਸੇ ਕਰਕੇ ਅਕਸਰ ਉਸਦੀ ਸਕੂਲ ਵਿੱਚ ਲੜਾਈ ਹੁੰਦੀ ਰਹਿੰਦੀ। Zafar Supari ਦਾ ਦਾਦਾ ਇੱਕ ਕੋਲ ਫੈਕਟਰੀ ਵਿੱਚ ਕੰਮ ਕਰਦਾ ਸੀ, ਜਿਸ ਦਾ ਸਾਰਾ ਜੀਵਨ ਗਰੀਬੀ ਵਿੱਚ ਹੀ ਬਤੀਤ ਹੋਇਆ। ਪਰ ਜਦੋਂ Zafar Supari ਦੇ ਖਾਨਦਾਨ ਨੇ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਨਾ ਸ਼ੁਰੂ ਕੀਤਾ ਤਾਂ ਉਹਨਾਂ ਨੇ ਬਹੁਤ ਪੈਸਾ ਕਮਾਇਆ। ਜਿਵੇਂ-ਜਿਵੇਂ ਪੈਸਾ ਆਉਂਦਾ ਗਿਆ, ਪੈਸੇ ਦੇ ਨਾਲ-ਨਾਲ ਉਸਦੇ ਪਰਿਵਾਰ ਦੇ ਲਿੰਕ ਵੀ ਵੱਧਦੇ ਗਏ ਅਤੇ ਪੋਲੀਟੀਕਲ ਲੀਡਰਸ ਅਕਸਰ ਉਹਨਾਂ ਦੇ ਘਰ ਆਉਂਦੇ ਜਾਂਦੇ ਰਹਿੰਦੇ, ਜਿਸ ਕਾਰਨ Zafar Supari ਦਾ ਬਚਪਨ ਵਿੱਚ ਹੀ ਵੱਡੇ ਵੱਡੇ ਲੋਕਾਂ ਨਾਲ ਉੱਠਣਾ ਬੈਠਣਾ ਸ਼ੁਰੂ ਹੋ ਗਿਆ। ਘਰ ਵਿੱਚ ਬੇਸ਼ੁਮਾਰ ਪੈਸਾ ਅਤੇ ਇੰਪੋਰਟਡ ਅਸਲੇ ਹੋਣ ਦੇ ਕਾਰਨ Zafar Supari ਬਚਪਨ ਵਿੱਚ ਹੀ ਆਪਣੇ ਆਪ ਨੂੰ ਇੱਕ ਡੌਨ ਸਮਝਣ ਲੱਗ ਪਿਆ ਅਤੇ ਇਸੇ ਰਾਹ ਤੇ ਤੁਰਦਿਆਂ ਉਸਦਾ ਕਈ ਵੱਡੇ ਅੰਡਰਵਰਲਡ ਦੇ ਲੋਕਾਂ ਨਾਲ ਮੇਲ ਵੀ ਹੋਇਆ। ਸਮਾਂ ਬੀਤਦਾ ਗਿਆ, Zafar Supari ਅੰਡਰਵਰਲਡ ਦੇ ਦਲਦਲ ਵਿੱਚ ਧੱਸਦਾ ਗਿਆ। ਦੱਸਿਆ ਜਾਂਦਾ ਹੈ ਕਿ ਅੱਜ ਤਕਰੀਬਨ ਤਿੰਨ ਸੌ ਤੇਤੀ ਅੰਡਰਵਰਲਡ ਦੇ ਗਰੁੱਪਾਂ ਨਾਲ Zafar Supari ਦੀ ਉੱਠਣੀ ਬੈਠਣੀ ਹੈ, ਜਿਨ੍ਹਾਂ ਨਾਲ ਮਿਲ ਕੇ ਉਹ ਸਮਗਲਿੰਗ ਦਾ ਧੰਦਾ ਕਰ ਰਿਹਾ। ਇਸ ਕਾਲੇ ਧੰਦੇ ਨਾਲ Zafar Supari ਨੇ ਬਹੁਤ ਪੈਸਾ ਕਮਾਇਆ ਅਤੇ ਇਹਨਾਂ ਪੈਸਿਆਂ ਨੂੰ ਉਸਨੇ ਅਕਸਰ ਆਪਣੇ ਮਹਿੰਗੇ ਸ਼ੌਂਕਾਂ ਤੇ ਹੀ ਉਡਾਇਆ, ਜਿਵੇਂ ਆਪਣੇ ਘਰ ਵਿੱਚ ਇੱਕ ਪ੍ਰਾਈਵੇਟ ਜ਼ੂ ਬਣਾਉਣਾ, ਇੱਕ ਇੱਕ ਕਰੋੜ ਦੇ ਕਬੂਤਰ ਰੱਖਣੇ, ਜੰਗਲੀ ਸ਼ੇਰਾਂ ਨੂੰ ਕੁੱਤਿਆਂ ਵਾਂਗ ਆਪਣਾ ਪਾਲਤੂ ਬਣਾ ਕੇ ਰੱਖਣਾ, ਮਹਿੰਗੀਆਂ ਗੱਡੀਆਂ ਦੇ ਕਾਫਲੇ ਵਿੱਚ ਰਹਿਣਾ, ਇੱਕ ਇੱਕ ਕਿਲੋ ਸੋਨੇ ਦੀਆਂ ਚੈਨੀਆਂ ਪਾਉਣੀਆਂ, ਮਹਿੰਗਾ ਅਸਲਾ ਰੱਖਣਾ। Zafar Supari ਦੀ ਸ਼ਾਨੋ ਸ਼ੌਕਤ ਵਾਲੀ ਜ਼ਿੰਦਗੀ ਨੂੰ ਹਵਾ ਉਦੋਂ ਮਿਲੀ ਜਦ ਸੋਸ਼ਲ ਮੀਡੀਆ ਤੇ ਉਸਨੇ ਆਪਣੀਆਂ ਫੋਟੋਸ ਅਪਲੋਡ ਕੀਤੀਆਂ। Zafar Supari ਦਾ ਇਹ ਲਾਈਫ ਸਟਾਈਲ ਦੇਖ ਪਾਕਿਸਤਾਨ ਦੇ ਲੋਕ ਹੱਕੇ ਬੱਕੇ ਰਹਿ ਗਏ। ਕੁਝ ਸਮੇਂ ਵਿੱਚ ਹੀ Zafar Supari ਲੋਕਾਂ ਵਿੱਚ ਪਪੂਲਰ ਹੋ ਗਿਆ ਅਤੇ ਲੋਕ ਉਸਦੇ ਦੀਵਾਨੇ ਹੋਣ ਲੱਗੇ। ਜਿਵੇਂ-ਜਿਵੇਂ ਉਹ ਆਪਣਾ ਸੋਸ਼ਲ ਮੀਡੀਆ ਅਪਡੇਟ ਕਰਦਾ ਰਹਿੰਦਾ, Zafar Supari ਦੀ ਪਪੂਲੈਰਿਟੀ ਹੋਰ ਵੱਧਦੀ ਰਹਿੰਦੀ, ਜਿਸ ਦੇ ਚੱਲਦਿਆਂ ਦੁਬਈ ਨੇ ਉਸ ਤੇ ਬੈਨ ਤੱਕ ਲਗਾ ਦਿੱਤਾ, ਕਿਉਂਕਿ ਦੋ ਹਜ਼ਾਰ ਚੌਦਾਂ ਵਿੱਚ Zafar Supari ਜਦ ਦੁਬਈ ਘੁੰਮਣ ਗਿਆ ਤਾਂ ਲੋਕਾਂ ਵਿੱਚ ਇਹ ਗੱਲ ਅੱਗ ਵਾਂਗ ਫੈਲ ਗਈ ਕਿ Zafar Supari ਘੁੰਮਣ ਲਈ ਦੁਬਈ ਆ ਰਿਹਾ। ਪਾਕਿਸਤਾਨੀਆਂ ਦੀ ਦੁਬਈ ਵਿੱਚ ਗਿਣਤੀ ਬਹੁਤ ਜ਼ਿਆਦਾ ਹੈ ਅਤੇ Zafar Supari ਨੂੰ ਮਿਲਣ ਹਜ਼ਾਰਾਂ ਲੋਕਾਂ ਦੀ ਭੀੜ ਏਅਰਪੋਰਟ ਤੇ ਹੀ ਆ ਗਈ। ਸੜਕਾਂ ਤੇ ਜਾਮ ਲੱਗਣੇ ਸ਼ੁਰੂ ਹੋ ਗਏ। ਏਅਰਪੋਰਟ ਨੂੰ ਆਉਣ ਜਾਣ ਦੇ ਰਾਹ ਤੱਕ ਬੰਦ ਹੋ ਗਏ ਸੀ, ਜਿਸ ਕਾਰਨ ਮਾਹੌਲ ਬਹੁਤ ਆਊਟ ਆਫ ਕੰਟਰੋਲ ਹੋ ਗਿਆ ਸੀ ਅਤੇ ਜਿਸ ਨੂੰ ਦੇਖਦਿਆਂ ਦੁਬਈ ਸਰਕਾਰ ਨੇ Zafar Supari ਤੇ ਇਹ ਕਹਿ ਕੇ ਬੈਨ ਲਗਾ ਦਿੱਤਾ ਕਿ ਅਸੀਂ ਤੁਹਾਨੂੰ ਇੰਨੀ ਭੀੜ ਵਿੱਚ ਸਿਕਿਉਰਿਟੀ ਨਹੀਂ ਪ੍ਰੋਵਾਈਡ ਕਰਵਾ ਸਕਦੇ ਅਤੇ ਇੰਨੀ ਭੀੜ ਵਿੱਚ ਤੁਹਾਡੀ ਜਾਨ ਨੂੰ ਖਤਰਾ ਪਹੁੰਚ ਸਕਦਾ, ਜਿਸ ਦੀ ਜ਼ਿੰਮੇਵਾਰੀ ਦੁਬਈ ਸਰਕਾਰ ਨਹੀਂ ਲੈ ਸਕਦੀ। ਇੰਨਾ ਹੀ ਨਹੀਂ, ਜਦ Zafar Supari ਨੇ ਆਪਣੇ ਭਰਾ ਦਾ ਵਿਆਹ ਕੀਤਾ ਤਾਂ ਉਸ ਦਾ ਫੰਕਸ਼ਨ ਪੂਰੇ ਪੈਂਤੀ ਦਿਨ ਤੱਕ ਚੱਲਿਆ। YouTube ਤੇ ਵਿਆਹ ਦੀਆਂ ਤਸਵੀਰਾਂ ਬਹੁਤ ਵਾਇਰਲ ਹੋਈਆਂ। ਸ਼ਰੇਆਮ ਸੜਕਾਂ ਤੇ ਫਾਇਰਿੰਗ ਕੀਤੀ ਗਈ, ਉਹ ਵੀ A K ਸੰਤਾਲੀ ਦੇ ਨਾਲ, ਪਰ ਪ੍ਰਸ਼ਾਸਨ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ ਕਿਉਂਕਿ ਸਰਕਾਰ ਦੇ ਵੱਡੇ ਵੱਡੇ ਅਫਸਰ ਆਪ ਉਸ ਵਿਆਹ ਵਿੱਚ ਸ਼ਾਮਲ ਸਨ। ਵੱਡੇ ਵੱਡੇ ਪੋਲੀਟੀਸ਼ੀਅਨਸ, ਕ੍ਰਿਮੀਨਲ ਬਿਜ਼ਨਸਮੈਨ ਵਿਆਹ ਵਿੱਚ ਸਭ ਮੌਜੂਦ ਸਨ ਅਤੇ ਪੈਸਾ ਮੀਂਹ ਵਾਂਗ ਬਰਸਾਇਆ ਗਿਆ। Zafar Supari ਨੂੰ ਡੌਨ, ਸਮਗਲਰ ਅਤੇ ਹੋਰ ਕਈ ਟੈਗ ਦਿੱਤੇ ਗਏ, ਪਰ ਪੁਲਿਸ ਅੱਜ ਤੱਕ ਕੋਈ ਵੀ ਇਲਜ਼ਾਮ ਸਾਬਿਤ ਨਹੀਂ ਕਰ ਸਕੀ। ਇੰਨਾ ਸਮਗਲਿੰਗ ਦਾ ਧੰਦਾ ਕਰਨ ਦੇ ਬਾਵਜੂਦ ਵੀ ਅੱਜ ਤੱਕ ਉਸ ਦਾ ਕਿਸੇ ਕਾਂਡ ਵਿੱਚ ਨਾਮ ਨਹੀਂ ਆਇਆ। ਇੱਥੋਂ ਤੱਕ ਕਿ ਤਿੰਨ ਸੌ ਤੇਤੀ ਗਰੁੱਪਾਂ ਦੇ ਨਾਲ ਲਿੰਕ ਹੋਣ ਦੇ ਬਾਵਜੂਦ ਵੀ ਉਸ ਦਾ ਕੋਈ ਵੀ ਲਿੰਕ ਜਨਤਕ ਨਹੀਂ ਹੋਇਆ। ਪਰ ਇੱਦਾਂ ਦਾ ਲਾਈਫਸਟਾਈਲ ਜੀਣ ਲਈ ਅਤੇ ਇੰਨਾ ਪੈਸਾ ਕਮਾਉਣ ਲਈ ਕਿਸੇ ਬੰਦੇ ਦੇ ਅੰਡਰਵਰਲਡ ਨਾਲ ਲਿੰਕ ਨਾ ਹੋਣ, ਇੱਦਾਂ ਹੋ ਹੀ ਨਹੀਂ ਸਕਦਾ। ਦੱਸਿਆ ਜਾਂਦਾ ਹੈ ਕਿ Zafar Supari ਕੋਲ ਇੰਨਾ ਪੈਸਾ ਹੈ ਕਿ ਅਗਰ ਉਹ ਚਾਹਵੇ ਤਾਂ ਪਾਕਿਸਤਾਨ ਦੇ ਪੂਰੇ ਕਰਜ਼ੇ ਦਾ ਚੌਥਾ ਹਿੱਸਾ ਇਕੱਲਾ ਹੀ ਤਾਰ ਦੇਵੇ ਅਤੇ ਪਾਕਿਸਤਾਨ ਦਾ ਕਰਜ਼ਾ ਕੁਝ ਇੰਨਾ ਕੁ ਹੈ, ਜ਼ੀਰੋ ਆਪ ਹੀ ਗਿਣ ਲਿਓ। ਜਿੱਥੇ ਲੋਕ ਉਸ ਨੂੰ ਗੁੰਡਾ ਦੱਸਦੇ ਹਨ, ਉੱਥੇ ਹੀ ਕਈ ਗਰੀਬ ਲੋਕਾਂ ਲਈ ਉਹ ਮਸੀਹਾ ਬਣ ਖੜਦਾ ਹੈ, ਕਿਉਂਕਿ ਉਸਨੇ ਆਪਣੇ ਏਰੀਏ ਦੇ ਗਰੀਬ ਲੋਕਾਂ ਦੀ ਬਹੁਤ ਮਦਦ ਕੀਤੀ, ਚਾਹੇ ਉਹ ਪੈਸੇ ਵਜੋਂ ਹੋਵੇ ਜਾਂ ਕੋਈ ਅੜਿਆ ਸਰਕਾਰੀ ਕੰਮ ਕਢਾਉਣਾ, ਜਿਸ ਕਰਕੇ ਅੱਜ ਵੀ Zafar Supari ਆਪਣੇ ਏਰੀਏ ਦਾ ਇੱਕ ਸੈਲੀਬ੍ਰਿਟੀ ਹੀ ਹੈ ਅਤੇ ਪਾਕਿਸਤਾਨ ਦੇ ਨੌਜਵਾਨ ਅਕਸਰ ਉਸ ਵਾਂਗ ਬਣਨ ਦਾ ਸੁਪਨਾ ਦੇਖਦੇ। ਤੁਹਾਨੂੰ ਕੀ ਲੱਗਦਾ ਹੈ, Zafar Supari ਵਰਗੇ ਲੋਕਾਂ ਨੂੰ ਆਪਣਾ ਰੋਲ ਮਾਡਲ ਮੰਨਣਾ ਠੀਕ ਹੈ ਜਾਂ ਗਲਤ? ਆਪਣੇ ਵਿਚਾਰ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਇਸ ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਨਾ। ਮੇਰਾ ਹੌਸਲਾ ਵਧਾਉਣ ਲਈ ਅਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਜਸਟ ਮਲਹਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।